ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੇ ਗੌੜੀ ਰਾਗ ਦੇ ਵਿੱਚ ਤੀਜੇ ਸ਼ਬਦ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਭਗਤ ਜੀ ਤਿੰਨ ਸੌ ਚੌਵੀ ਅੰਗ ਤੇ ਇਹ ਸ਼ਬਦ ਭਗਤ ਜੀ ਦੇ ਬਿਰਾਜਮਾਨ ਹਨ। ਆਓ ਭਗਤ ਕਬੀਰ ਸਾਹਿਬ ਜੀ ਭਾਈ ਬਚਨ ਕਰਦੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਕਬੀਰ ਜੀ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗੈ ਕਾਹੇ ਦੁਖ ਮਾਨਿਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਇਹ ਸ਼ਬਦ ਉਚਾਰਨ ਕਰਦੇ ਹਨ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗੈ ਕਾਹੇ ਦੁਖ ਮਾਨਿਆ। ਭਗਤ ਜੀ ਬਚਨ ਕਰਦੇ ਹਨ ਕਿ ਜਦੋਂ ਦਾ ਅਸੀਂ ਹਰੀ ਨੂੰ, ਪਰਮੇਸ਼ਰ ਨੂੰ ਭਗਤ ਜੀ ਕਹਿੰਦੇ ਜਾਣ ਲਿਆ ਹੈ, ਇੱਕੋ ਤੇ ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਜਦੋਂ ਦਾ ਵਿਸ਼ਾ ਵਿਸ਼ਵਾਸ ਭਰੋਸਾ ਟਿਕਿਆ ਹੈ, ਜਦੋਂ ਦਾ ਪਤਾ ਲੱਗਾ ਕਿ ਕੋਈ ਪਰਮੇਸ਼ਰ ਅਕਾਲ ਪੁਰਖ ਪਰ ਹਰੀ ਪ੍ਰਭੂ ਸਾਰੀ ਸ੍ਰਿਸ਼ਟੀ ਬ੍ਰਹਮੰਡ ਦਾ ਉਹ ਮਾਲਕ ਹੈ, ਉਹਦੇ ਨਾਲ ਰਿਸ਼ਤਾ ਪ੍ਰੇਮ ਬਣਿਆ। ਭਗਤ ਜੀ ਕਹਿੰਦੇ ਉਦੋਂ ਦਾ ਕਹਿੰਦੇ ਲੋਕਾਂ ਦੇ ਨਾਲੋਂ ਰਿਸ਼ਤਾ ਹਟ ਕੇ ਸੱਚੇ ਪ੍ਰਭੂ ਨਾਲ ਬਣ ਗਿਆ। ਤਬ ਲੋਗੈ ਕਾਹੇ ਦੁੱਖ ਮਾਨਿਆ। ਭਗਤ ਜੀ ਕਹਿੰਦੇ ਉਦੋਂ ਦੇ ਲੋਕਾਂ ਨੇ, ਮਹਾਂ ਭਗਤ ਜੀ ਕਹਿੰਦੇ ਹਿਰਦੇ ਵਿੱਚ ਦੁੱਖ ਮਨਾਇਆ।
ਭਗਤ ਜੀ ਕਹਿੰਦੇ ਅਸੀਂ ਇੱਕੋ ਦੇ ਨਾਲ ਪ੍ਰਭੂ ਦੇ ਨਾਲ ਜੁੜ ਗਏ। ਇੱਕੋ ਦਾ ਜਾਣਨ ਕਰਕੇ ਕਹਿੰਦੇ ਲੋਕ ਜਿਹੜੇ ਸੀ ਉਹਨਾਂ ਨੇ ਦੁੱਖ ਕੀਤਾ। ਤਬ ਲੋਕਾਂ ਕਾਹੇ ਦੁੱਖ ਮਾਨਿਆ। ਕਹਿੰਦੇ ਲੋਕਾਂ ਨੇ ਨਜ਼ਦੀਕ ਜਿਹੜੇ ਰਹਿੰਦੇ ਸੀ ਭਗਤ ਜੀ ਦੇ, ਕਬੀਰ ਸਾਹਿਬ ਦੇ, ਭਗਤ ਜੀ ਕਹਿੰਦੇ ਲੋਕਾਂ ਨੇ ਦੁੱਖ ਮਨਾਇਆ, ਦੁੱਖ ਹਿਰਦੇ ਵਿੱਚ ਦੁੱਖ ਮਾਨਿਆ। ਹਮ ਅਪਤ ਹੈ ਆਪਣੀ ਪਤ ਖੋਈ, ਹਮਰੇ ਖੋਜ ਪਰੋ ਮਤ ਕੋਈ। ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਅਸੀਂ ਤਾਂ ਹਮ ਨੇ, ਭਗਤ ਜੀ ਕਹਿੰਦੇ ਮੈਂ ਤਾਂ ਆਪਣੀ ਪੱਤ ਖੋਲੀ ਹੈ। ਕਹਿੰਦੇ ਸੰਸਾਰ ਨਾਲੋਂ ਪੱਤ ਖੋਹ ਕੇ ਸੱਚੇ ਮਾਲਕ ਨਾਲ ਪੱਤ ਜੋੜਨੀ ਹੈ। ਭਾਵੇਂ ਹੁਣ ਲੋਕ ਦੁਖੀ ਹੋਣ, ਭਾਵੇਂ ਸੁਖੀ ਹੋਣ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਭਗਤ ਜੀ ਕਹਿੰਦੇ ਲੋਕਾਂ ਨਾਲੋਂ ਅਸੀਂ ਦੁੱਖ ਦੁੱਖ ਸੁੱਖ ਤੋਂ ਸੱਚੇ ਮਾਲਕ ਨਾਲ ਅਸੀਂ ਰਿਸ਼ਤਾ ਜੋੜ ਲਿਆ। ਹੁਣ ਭਾਵੇਂ ਨੇੜੇ ਦੇ ਲੋਕ ਦੁਖੀ ਹੋਣ, ਭਾਵੇਂ ਦੁੱਖ ਮਨਾਉਣ, ਭਾਵੇਂ ਸੁੱਖ ਮਨਾਉਣ, ਕਹਿੰਦੇ ਅਸੀਂ ਤਾਂ ਪੱਤ ਜਿਹੜੀ ਆ ਉਧਰੋਂ ਗਵਾ ਕੇ ਸੱਚੇ ਮਾਲਕ ਨਾਲ ਮਹਾਰਾਜ ਜੀ ਕਹਿੰਦੇ ਆਪਣੀ ਪੱਤ ਖੋਈ, ਉਧਰੋਂ ਗਵਾ ਲਈ ਹੈ ਪੱਤ ਲੋਕਾਂ ਵੱਲੋਂ, ਤੇ ਮਾਲਕ ਨਾਲ ਮਹਾਰਾਜ ਜੀ ਕਹਿੰਦੇ ਰਿਸ਼ਤਾ ਪੱਤ ਕਬੀਰ ਸਾਹਿਬ ਜੀ ਬਣਾ ਲਈ ਹੈ। ਕਹਿੰਦੇ ਸੱਚੇ ਮਾਲਕ ਨਾਲ ਸਾਡਾ ਰਿਸ਼ਤਾ ਜੁੜ ਗਿਆ, ਦੁਨੀਆ ਵੱਲੋਂ ਭਾਵੇਂ ਪੱਤ ਰਹੇ ਜਾਂ ਨਾ ਰਹੇ। ਅਸੀਂ ਤਾਂ ਦੁਨੀਆ ਦਾ ਮੋਹ ਕਰਦੇ ਹਾਂ ਨਾ, ਦੁਨੀਆ ਤੋਂ ਪੱਤ ਨਾ ਗਵੀਚ ਜੇ, ਤੇ ਅਸੀਂ ਸ਼ਰਮ ਕਰਦੇ ਹਾਂ ਇਸ ਚੀਜ਼ ਦੀ ਕਿ ਦੁਨੀਆ ਨਾਲ ਪੱਤ ਬਣੀ ਰਹੇ, ਦੁਨੀਆ ਨਾਲ ਰਿਸ਼ਤਾ ਬਣਿਆ ਰਹੇ, ਪਰ ਮਾਲਕ ਨਾਲ ਭਾਵੇਂ ਪੱਤ ਗਵਾਚ ਜੇ, ਉਹਦਾ ਕੋਈ ਸਾਨੂੰ ਬਹੁਤਾ ਮਹਿਸੂਸ ਨਹੀਂ। ਮਾਣਕ ਨਾਲੋਂ ਅਸੀਂ ਰਿਸ਼ਤਾ ਤੋੜ ਦਿੰਦੇ ਹਾਂ, ਦੁਨੀਆ ਦੇ ਰਿਸ਼ਤੇ ਬਣਾਉਟੀ ਰਿਸ਼ਤਿਆਂ ਪਿੱਛੇ, ਬਣਾਉਟੀ ਜਸ ਪਿੱਛੇ, ਅਸੀਂ ਦੁਨੀਆ ਦੇ ਜਸ ਪਿੱਛੇ, ਜਿਹੜਾ ਚਾਰ ਦਿਨਾਂ ਦਾ ਜਸ ਹੁੰਦਾ ਉਸ ਤੋਂ ਬਾਅਦ ਭਾਵੇਂ ਲੋਕ ਗਾਲਾਂ ਕੱਢਣ, ਭਾਵੇਂ ਪੱਥਰ ਮਾਰਨ, ਜਿਹੜੇ ਫੁੱਲਾਂ ਦੇ ਹਾਰ ਪਾਉਂਦੇ ਹਨ। ਇੱਕ ਸਮਾਂ ਹੁੰਦਾ ਉਹੀ ਲੋਕ ਫੁੱਲਾਂ ਦੇ ਹਾਰ ਵੀ ਚੜਾਉਂਦੇ ਹਨ, ਫੁੱਲਾਂ ਦੇ ਹਾਰ ਵੀ ਪਾਉਂਦੇ ਨੇ। ਇੱਕ ਸਮਾਂ ਐਸਾ ਹੁੰਦਾ ਉਹ ਪੱਤ ਗਵਾਚ ਜਾਂਦੀ ਹੈ, ਫਿਰ ਉਹੀ ਲੋਕ ਜੁੱਤੀਆਂ ਲੈ ਕੇ ਪਿੱਛੇ ਦੌੜਦੇ ਹਨ, ਉਹੀ ਪੱਥਰ ਮਾਰਦੇ ਹਨ। ਸਮੇਂ ਸਮੇਂ ਦੀ ਗੱਲ ਹੈ ਨਾ। ਭਗਤ ਜੀ ਕਹਿੰਦੇ ਫਿਰ ਇਸ ਇਹ ਕਾਹਦੀ ਪੱਤ ਹੈ? ਬਨੌਟੀ ਪੱਤ ਹੈ ਨਾ, ਬਨੌਟੀ ਇੱਜ਼ਤ ਹੈ। ਚਾਰ ਦਿਨ ਦੀ ਇੱਜ਼ਤ ਪਿੱਛੇ ਅਸੀਂ ਸਦਾ ਦੀ ਇੱਜ਼ਤ ਕਿਉਂ ਗਵਾਈਏ? ਭਗਤ ਜੀ ਕਹਿੰਦੇ ਜਿਹੜੀ ਸਦਾ ਦੀ ਇੱਜ਼ਤ ਉਹ ਮਾਲਕ ਨਾਲ ਬੰਨੀ ਹੈ। ਜਦੋਂ ਮਾਲਕ ਨੇ ਸਤਿਕਾਰ ਇੱਜ਼ਤ ਮਾਣ ਦੇਤਾ, ਫਿਰ ਭਗਤ ਜੀ ਕਹਿੰਦੇ ਦੁਨੀਆ ਭਾਵੇਂ ਕੁਝ ਕਹੀ ਜਾਵੇ, ਦੁਨੀਆ ਸਮੇਂ-ਸਮੇਂ ਤੇ ਮਾੜਾ ਵੀ ਬੋਲੇਗੀ ਤੇ ਜਦੋਂ ਸਮੇਂ-ਸਮੇਂ ਤੇ ਉਹ ਖੁਸ਼ ਦੁਨੀਆ ਜਿਹੜੀ ਹੈ ਜੱਸ ਵੀ ਗਾਏਗੀ। ਸਮੇਂ-ਸਮੇਂ ਦਾ ਚਾਲ ਹੈ, ਸਮੇਂ ਦੀ ਸਮਾਂ ਚੱਲਦਾ ਰਹਿੰਦਾ। ਤੇ ਭਗਤ ਜੀ ਕਹਿੰਦੇ ਦੁਨੀਆ ਦੇ ਬੋਲ, ਦੁਨੀਆ ਦਾ ਜੱਸ ਪਿੱਛੇ ਅਸੀਂ ਮਾਲਕ ਨਾਲ ਦੱਸ ਨਾ ਗਵਾ ਬੈਠੀਏ। ਤੇ ਕਹਿੰਦੇ ਸਾਨੂੰ ਦੁਨੀਆ ਦੀ ਪਰਵਾਹ ਨਹੀਂ ਹੈ, ਹਮਰੇ ਖੋਜ ਪਰੋ ਮਤ ਕੋਈ। ਭਗਤ ਜੀ ਕਹਿੰਦੇ ਮੇਰੇ ਪਿੱਛੇ ਨਾ ਕੋਈ ਲੱਗੋ। ਕਬੀਰ ਸਾਹਿਬ ਜੀ ਕਹਿੰਦੇ ਮੇਰੇ ਪਿੱਛੇ ਨਾ ਲੱਗੋ ਕੋਈ, ਮੇਰੇ ਪਿੱਛੇ ਨਾ ਤੁਰੋ। ਕਹਿੰਦੇ ਸਾਡੀ ਤਾਂ ਮੇਰੇ ਮਾਲਕ ਨਾਲ ਪ੍ਰੇਮ ਬਣ ਗਿਆ, ਰਿਸ਼ਤਾ ਬਣ ਗਿਆ ਹੈ। ਕਿਤੇ ਸਾਡੇ ਪਿੱਛੇ ਤੁਰੋਗੇ ਤੁਹਾਡੀ ਵੀ ਪੱਤ ਗਵਾਚ ਜਾਣੀ ਹੈ, ਤੁਹਾਨੂੰ ਦੌੜਨਾ ਪੈਣਾ, ਭੱਜਣਾ ਪੈਣਾ। ਇਸ ਕਰਕੇ ਮੇਰਾ ਸਾਥ ਛੱਡ ਦਿਓ, ਮੇਰਾ ਸੰਗ ਛੱਡ ਦਿਓ। ਭਗਤ ਜਿਹੜੇ ਪੱਕੇ ਭਗਤਾਂ ਨੂੰ ਉਹਨਾਂ ਨੂੰ ਪਰਵਾਹ ਨਹੀਂ ਹੁੰਦੀ ਕਿ ਦੁਨੀਆ ਬਹੁਤੀ ਭੀੜ ਹੋਵੇ, ਦੁਨੀਆ ਇਕੱਠੀ ਹੋਵੇ, ਸਾਡੀ ਉਪਮਾ ਗਾਵੇ, ਸਾਡਾ ਜਸ ਕਰੇ ਕਿ ਵੱਡਾ ਭਗਤ ਹੈ। ਇਹ ਸੱਚੇ ਭਗਤਾਂ ਨੂੰ ਇਸ ਚੀਜ਼ ਨਾਲ ਲੈਣ ਦੇਣ ਨਹੀਂ ਹੁੰਦਾ, ਉਹ ਤੇ ਸੱਚੇ ਮਾਲਕ ਨਾਲ ਹੀ ਉਹਨਾਂ ਦਾ ਪ੍ਰੇਮ ਹੁੰਦਾ ਹੈ। ਦੁਨੀਆ ਭਾਵੇਂ ਸਾਰੀ ਚਲੀ ਜਾਵੇ, ਦੁਨੀਆ ਸਾਰੀ ਗਵਾਚ ਜੇ, ਤੇ ਭਗਤ ਜਿਹੜੇ ਹਨ ਉਹ ਮਾਲਕ ਦਾ ਪੱਲਾ ਨਹੀਂ ਤਿਆਗਦੇ, ਛੱਡਦੇ। ਚਲੇ ਗਏ ਸੀ ਨਾ ਦੁਨੀਆ ਵਾਲੇ। ਜਿਸ ਵੇਲੇ ਗੁਰੂ ਨਾਨਕ ਮਹਾਰਾਜ ਨੇ ਪਰਚਾ ਪਾਇਆ ਸੀ ਭਾਈ ਲਹਿਣਾ ਜੀ ਦਾ, ਤੇ ਸਾਰੀ ਦੌੜ ਗਏ ਸੀ ਨਾ। ਭਾਈ ਲਹਿਣਾ ਜੀ ਲਈ ਪਰਚਾ ਪੈ ਗਿਆ, ਕਸਵੱਟੀ ਲੱਗ ਗਈ, ਪ੍ਰੀਖਿਆ ਦਾ ਸਮਾਂ ਆ ਗਿਆ। ਤੇ ਫਿਰ ਕਿਹੜਾ ਕੋਈ ਖੜਿਆ ਸੀ ਉੱਥੇ? ਖੜਿਆ ਸੀ ਕੋਈ? ਸਾਰੇ ਭੱਜ ਗਏ ਸੀ। ਜਦੋਂ ਅਖੀਰ ਦੇ ਦਿਨ ਆਏ ਤੇ ਉਸ ਵੇਲੇ ਤੇ ਦੇਖੋ ਬਾਬਾ ਬੁੱਢਾ ਜੀ ਵੀ ਪਿੱਛੇ ਹਟ ਗਏ, ਬਾਬਾ ਜੀ ਵੀ ਪਿੱਛੇ ਹਟ ਗਏ ਸੀ। ਜਦੋਂ ਮਹਾਰਾਜ ਨੇ ਇੱਕ ਸੋਟੀ ਚੱਕ ਲਈ ਗੁਰੂ ਨਾਨਕ ਮਹਾਰਾਜ ਨੇ, ਉਹਨਾਂ ਦਾ ਉਹ ਲਾਗੀ ਰੂਪ ਸੀ। ਜਿਸ ਵੇਲੇ ਪ੍ਰੀਖਿਆ ਲੈਂਦੇ ਸੀ ਮਹਾਰਾਜ, ਫਿਰ ਜਿਹੜੇ ਪ੍ਰਸ਼ਾਦੇ ਛਕਣ ਵਾਲੇ ਸੀ, ਲੰਗਰਾਂ ਵਾਲੇ, ਉਹ ਦੌੜ ਗਏ। ਮਸਤਾਨਾ ਕਰਤਾ ਮਹਾਰਾਜ ਨੇ ਲੰਗਰ, ਭੀੜ ਬਹੁਤੀ ਸੀ ਤੇ ਸਮਾਂ ਜਦੋਂ ਆਇਆ ਉਦੋਂ ਕੋਈ ਨੇੜੇ ਨਹੀਂ ਆਇਆ। ਇੱਥੇ ਕਬੀਰ ਸਾਹਿਬ ਜੀ ਵੀ ਕਹਿੰਦੇ ਨੇ, ਕਹਿੰਦੇ ਭਾਈ ਪੱਤ ਗਵੀਚ ਜੇਗੀ, ਮੇਰੇ ਪਿੱਛੇ ਨਾ ਤੁਰੋ, ਪੱਤ ਅਪੱਤ ਤਾਕੀ ਨੀ ਲਾਜ। ਭਗਤ ਜੀ ਇਹ ਕਹਿੰਦੇ ਨੇ ਹਮਰੇ ਖੋਜ ਪਰੋ ਮਤ ਕੋਈ, ਹਮਰੇ ਪਿੱਛੇ ਭਗਤ ਜੀ ਕਹਿੰਦੇ ਕੋਈ ਨਾ ਆਵੋ, ਸਾਰੇ ਚਲ ਜੋ ਨੱਠ ਜਾਓ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ ਅਗਲੀ ਪੰਕਤੀ ਦੇ ਵਿੱਚ, ਹਮ ਮੰਦੇ ਮੰਦੇ ਮਨ ਮਾਹੀ।
ਸਾਂਝ ਪਾਤ ਕਾਹੂ ਸਿਉ ਨਾਹੀ। ਦੇਖੋ ਜਵਾਬ ਦੇ ਰਹੇ ਨਾ ਕੇਂਦਰੀ ਭਾਵ ਚ। ਭਗਤ ਜੀ ਕਹਿੰਦੇ ਅਸੀਂ ਤਾਂ ਮੰਦੇ ਆ, ਮਾੜੇ ਆ, ਸਾਡੇ ਵਿੱਚ ਕੋਈ ਗੁਣ ਨਹੀਂ, ਅਸੀਂ ਤੇ ਮਾੜੇ ਆ, ਸਾਡੇ ਮਗਰ ਨਾ ਭਾਈ ਕੋਈ ਆਏ। ਹਮ ਮੰਦੇ ਮੰਦੇ ਮਨ ਮਾਹੀ, ਜੇ ਮੰਦੇ ਆ ਤੁਸੀਂ ਕੀ ਲੈਣਾ? ਭਗਤ ਜੀ ਕਹਿੰਦੇ ਹੇ ਦੁਨੀਆ ਦੇ ਲੋਕੋ, ਅਸੀਂ ਮੰਦੀ ਮੱਤ ਵਾਲੇ ਆ, ਸਾਡੀ ਮੱਤ ਮੰਦੀ ਐ, ਤੁਸੀਂ ਪਰ ਕੀ ਲੈਣਾ, ਮਨ ਸਾਡਾ ਜਿੱਦ ਜਿੱਥੇ ਮਰਜ਼ੀ ਟਿਕਿਆ ਰਵੇ, ਤੁਸੀਂ ਮੰਦਿਆਂ ਤੋਂ ਕੀ ਲੈਣਾ, ਚਲੇ ਜਾਓ। ਸਾਂਝ ਪਾਤ ਕਾਹੂ ਸਿਉ ਕਾਹੂ ਸਿਉ ਨਾਹੀ, ਸਾਡੀ ਤੁਹਾਡੇ ਨਾਲ ਕੋਈ ਸਾਂਝ ਨਹੀਂ ਹੈ। ਵੀਰ ਜੀ ਕਹਿੰਦੇ ਭਾਈ ਸਾਡੀ ਤੁਹਾਡੇ ਨਾਲ ਕੋਈ ਸਾਂਝ ਨਹੀਂ। ਸਾਂਝ ਤੋਂ ਭਾਵ ਹੁੰਦਾ ਰਿਸ਼ਤਾ, ਪ੍ਰੇਮ, ਦੋਸਤੀ। ਸਾਂਝ ਨਹੀਂ ਹੈ ਤੁਹਾਡੇ ਨਾਲ। ਸਾਂਝ ਪਾਤ ਸਾਂਝ ਪੱਤ ਕੋਈ ਨੇ ਕਾਹੂ ਨੇ ਸਿਉ ਨਾਹੀ, ਕਿਸੇ ਨਾਲ ਸਾਡੀ ਕੋਈ ਸਾਂਝ ਨਹੀਂ, ਪੱਤ ਨਹੀਂ, ਰਿਸ਼ਤਾ ਨਹੀਂ। ਪੱਤ ਪੱਤ ਤਾਂ ਕੀ ਨਹੀਂ ਲਾਜ, ਜਦੋਂ ਪੱਤ ਹੀ ਨਹੀਂ ਹੈ ਫਿਰ ਸ਼ਰਮ ਕਾਹਦੀ ਹੈ? ਭਗਤ ਜੀ ਕਹਿੰਦੇ ਜੇ ਪੱਤ ਹੀ ਨਹੀਂ ਫਿਰ ਸ਼ਰਮ ਕਾਹਦੀ ਹੈ, ਸ਼ਰਮ ਕਾਹਦੀ ਕਰਨੀ ਹੈ? ਤਬ ਜਾਣੋਗੇ ਜਬ ਉਗਰੋ ਗੋਪਾਜ। ਭਗਤ ਜੀ ਕਹਿੰਦੇ ਜਦੋਂ ਜਾਣ ਲੋਗੇ ਫਿਰ ਪਤਾ ਲੱਗੇ। ਤਬ ਜਾਣੋਗੇ ਜਬ ਉਗਰੋ ਪਾਜ। ਭਗਤ ਜੀ ਕਹਿੰਦੇ ਫਿਰ ਉਹ ਸਮਾਂ ਜਦੋਂ ਜਾਣ ਲਵੋਗੇ, ਜਿਵੇਂ ਪਛਾਣ ਕਰ ਲਵੋਗੇ, ਫਿਰ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਕਹੋ ਕਬੀਰ ਪਤ ਹਰ ਪਰਵਾਨ। ਭਗਤ ਜੀ ਕਹਿੰਦੇ ਕਬੀਰ, ਕਹੋ ਕਬੀਰ ਮੈਂ ਕਹਿਣਾ ਕਰਦਾ ਹਾਂ ਪਤ ਹਰ ਪਰਵਾਨ। ਕਹਿੰਦੇ ਪਰਮੇਸ਼ਰ ਨੂੰ ਇਹ ਇਹ ਸਾਡਾ ਰੂਪ ਪ੍ਰਵਾਨ ਹੈ, ਪਰਮੇਸ਼ਰ ਨੂੰ ਸਾਡਾ ਇਹ ਪੱਤ ਜਿਹੜੀ ਹੈ ਪ੍ਰਵਾਨ ਹੈ ਹਰੀ ਨੂੰ। ਸਰਬ ਤਿਆਗ ਭਜ ਕੇਵਲ ਨਾਮ। ਕਿਉਂ ਅਸੀਂ ਸਾਰਿਆਂ ਨੂੰ ਤਿਆਗਤਾ, ਸੱਚੇ ਹਰੀ ਨੂੰ ਇਹ ਪ੍ਰਵਾਨ ਹੈ, ਅਸੀਂ ਸਭ ਨੂੰ ਤਿਆਗ ਕੇ ਉਹਦਾ ਭਜਨ ਕਰ ਰਹੇ ਹਾਂ, ਸਦਾ ਹੀ ਉਹਨੂੰ ਭਜਦੇ ਹਾਂ। ਇੱਕੋ ਕੇਵਲ ਨੂੰ, ਨਾਮ ਨੂੰ, ਹਰੀ ਦੇ ਰਾਮ ਨੂੰ, ਰਮੇ ਹੋਏ ਰਾਮ ਨੂੰ ਅਸੀਂ ਵਾਰ-ਵਾਰ ਦ੍ਰਿੜ ਕਰਦੇ ਹਾਂ, ਧਿਆਉਣਾ ਕਰਦੇ ਹਾਂ। ਇਸ ਕਰਕੇ ਸਾਡੇ ਪਰਮੇਸ਼ਰ ਨੂੰ ਪਰਵਾਹ ਹੈ। ਯਦੀ ਪਰਮੇਸ਼ਰ ਨੂੰ ਪਰਵਾਹ ਹੋ ਜਾਵੇ, ਉਹਨੂੰ ਦੁਨੀਆ ਦੀ ਪਰਵਾਹ ਦੀ ਲੋੜ ਨਹੀਂ ਪੈਂਦੀ। ਉੱਥੇ ਦੁਨੀਆ ਕੀ ਕਹਿੰਦੀ ਹੈ, ਮਾੜਾ ਬੋਲਦੀ ਹੈ, ਚੰਗਾ ਬੋਲਦੀ ਹੈ, ਭਗਤ ਜੀ ਕਹਿੰਦੇ ਫਿਰ ਕੋਈ ਪਰਵਾਹ ਨਹੀਂ ਹੈ ਸਾਨੂੰ, ਸਾਡੇ ਪਰਮੇਸ਼ਰ ਸਾਡੀ ਪਰਵਾਹ ਕਰਦੇ ਹਨ। ਗੌੜੀ ਕਬੀਰ ਜੀ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ। ਨਗਨ ਫਿਰਤ ਜਿਉ ਪਾਈਐ ਜੋਗ, ਅੱਗੇ ਉਦਾਹਰਣਾਂ ਦਿੰਦੇ ਹਨ ਭਗਤ ਜੀ, ਕਹਿੰਦੇ ਨੰਗੇ ਫਿਰਿਆ ਕੋਈ ਜੋਗ ਥੋੜਾ ਪਾਈਦਾ। ਕਬੀਰ ਸਾਹਿਬ ਜੀ ਕਹਿੰਦੇ ਨਗਨ ਫਿਰਤ ਜੋ ਪਾਈਏ ਜੋਗ। ਕਹਿੰਦੇ ਜੇ ਕੋਈ ਨਗਨ ਹੋ ਜਾਵੇ, ਨੰਗਾ ਤੁਰਿਆ ਫਿਰੇ, ਜੋਗ ਨਹੀਂ ਪਾਈਦਾ। ਐਸੇ ਲੋਕ ਦੁਨੀਆ ਤੇ ਹਨ, ਉਸ ਸਮੇਂ ਵੀ ਸਨ, ਬਹੁਤਾ ਸੀ ਜੋਗ ਮਤ ਦਾ ਬੋਲ ਬਾਲਾ। ਕਈ ਜੋਗੀ ਸਵਾਹ ਮਲ ਕੇ ਸਰੀਰ ਤੇ ਨੰਗੇ ਤੁਰੇ ਫਿਰਦੇ ਸੀ। ਹੁਣ ਵੀ ਕਈ ਮਤ ਹਨ ਜਿੱਥੇ ਅਲਫ ਨੰਗੇ ਸਾਧੂ ਦਿਖ ਜਾਣਗੇ ਆਪਾਂ ਨੂੰ, ਜਿਹੜੇ ਸਰੀਰ ਤੇ ਕੱਪੜਾ ਹੀ ਨਹੀਂ ਧਾਰਨ ਕਰਦੇ। ਕਹਿੰਦੇ ਬਸਤਰ ਨਹੀਂ ਧਾਰਨ ਕਰਨੇ, ਇਹ ਜੋਗ ਮਤ ਕਹਿੰਦੀ ਹੈ, ਤਾਂ ਅਸੀਂ ਜੋਗੀ ਬਣਦੇ ਹਾਂ। ਮਹਾਰਾਜ ਜੀ ਕਹਿੰਦੇ ਪਰ ਉਹ ਜੋਗ ਨਹੀਂ ਪਾ ਸਕਦੇ, ਉਹ ਜੋਗੀ ਨਹੀਂ ਬਣ ਸਕਦੇ। ਨੰਗੇ ਹੋ ਕੇ, ਨੰਗੇ ਰਹਿ ਕੇ ਵੀ ਜੋਗ ਨਹੀਂ ਪਾਈਦਾ। ਬਨ ਕਾ ਮਿਰਗ ਮੁਕਤ ਸਭ ਹੋਗ। ਫਿਰ ਉਦਾਹਰਣ ਦਿੰਦੇ ਹਨ ਭਗਤ ਜੀ, ਕਹਿੰਦੇ ਜੇ ਨੰਗੇ ਹੋ ਕੇ ਜੋਗ ਪਾਈਦਾ, ਫਿਰ ਬਨ ਦਾ ਮਿਰਗ ਹੈ ਜਿਹੜਾ ਜੰਗਲ ਦਾ ਹਿਰਨ ਹੈ, ਉਹ ਤਾਂ ਨੰਗਾ ਤੁਰਿਆ ਫਿਰਦਾ। ਕਹਿੰਦੇ ਬਨ ਕਾ ਮਿਰਗ ਮੁਕਤ ਸਭ ਹੋਗ। ਜੇ ਨੰਗਿਆਂ ਰਹਿ ਕੇ ਮੁਕਤੀ ਮਿਲਦੀ ਹੁੰਦੀ, ਭਗਤ ਜੀ ਕਹਿੰਦੇ ਫਿਰ ਵਣ ਦਾ ਜੰਗਲ ਦਾ ਮਿਰਗ ਹਿਰਨ ਜਿਹੜਾ ਹੈ, ਉਹ ਤਾਂ ਸਦਾ ਹੀ ਨੰਗਾ ਰਹਿੰਦਾ। ਉਹ ਨੰਗਾ ਤੁਰਿਆ ਫਿਰਦਾ, ਚੁੰਗੀਆਂ ਮਾਰਦਾ ਹੈ। ਭਗਤ ਜੀ ਕਹਿੰਦੇ ਫਿਰ ਉਹ ਮੁਕਤ ਹੋ ਜਾਂਦਾ, ਫਿਰ ਉਹ ਹੀ ਮੁਕਤ ਹੋ ਜਾਂਦਾ, ਫਿਰ ਤਾਂ ਬਹੁਤਾ ਮਿਹਨਤ ਕਰਨ ਦੀ ਲੋੜ ਹੀ ਨਹੀਂ, ਕੱਪੜੇ ਤਾਰੇ ਮੁਕਤ ਹੋ ਗਏ। ਕਹਿੰਦੇ ਬਣਾਉਟੀ ਕੰਮ ਹਨ, ਬਣਾਉਟੀ ਕਰਮ ਕਾਂਡ ਹਨ। ਕਿਆ ਨਾਂਗੇ ਕਿਆ ਬਾਧੇ ਚਾਮ, ਜਵਨੀ ਚੀਨਸ ਆਤਮ ਰਾਮ। ਭਗਤ ਜੀ ਫਿਰ ਰਾਤ ਦੀ ਪੰਕਤੀ ਵਿੱਚ ਬਚਨ ਕਰਦੇ ਹਨ, ਕਿਆ ਨਾਂਗੇ ਕਿਆ ਬਾਧੇ ਚਾਮ। ਕਹਿੰਦੇ ਭਾਵੇਂ ਨੰਗਾ ਤੁਰਿਆ ਫਿਰ ਭਾਵੇਂ ਚੰਮ ਬੰਨ ਲੈ ਸਰੀਰ ਤੇ, ਜਿੰਨਾ ਚਿਰ ਮਹਾਰਾਜ ਜੀ ਕਹਿੰਦੇ ਆਤਮ ਰਾਮ ਨੂੰ ਸਿਮਰਿਆ ਨਹੀਂ, ਜਬ ਨਹੀਂ ਚੀਨਸ ਆਤਮ ਰਾਮ, ਜਦੋਂ ਮਨ ਪੱਖੋਂ ਰਾਮ ਨੂੰ ਧਿਆਇਆ ਨਹੀਂ, ਭਗਤ ਜੀ ਕਹਿੰਦੇ ਫਿਰ ਜਿਵੇਂ ਦਾ ਮਰਜ਼ੀ ਸਵਾਂਗ ਰਚ ਲੈ, ਕੋਈ ਲਾਭ ਨਹੀਂ ਹੈ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਭਗਤ ਜੀ ਬਚਨ ਕਰਦੇ ਹਨ, ਮੂੰਡ ਮੰਡਾਏ ਜੋ ਸਿੱਧ ਪਾਈ। ਫਿਰ ਭਗਤ ਜੀ ਗੱਲ ਕਰਦੇ ਹਨ, ਕਹਿੰਦੇ ਜੇ ਮੂੰਡ ਧਾਰਨ ਮੰਡਾਲੇ, ਸਿਰ ਦਾ ਮੂੰਡ ਕਰਦੇ, ਮੁੰਡਣ ਕਰਦੇ ਹਨ। ਹਿੰਦੂ ਮਤ ਦੇ ਵਿੱਚ ਲੋਕ ਸਿਰ ਮੁੰਨਦੇ ਹਨ, ਸਿਰ ਦਾ ਮੂੰਡ ਕਰਕੇ ਇੱਕ ਛੋਟੀ ਜਿਹੀ ਬੋਦੀ ਰੱਖ ਲੈਂਦੇ ਹਨ। ਤੇ ਭਗਤ ਜੀ ਤਾਂ ਉਦਾਹਰਣ ਦੇ ਰਹੇ ਹਨ, ਭਗਤ ਮੂੰਡ ਮੰਡਾਏ ਜੋ ਸਿੱਧ ਪਾਈ। ਕਹਿੰਦੇ ਮੂੰਡ ਮੰਡਾ ਕੇ ਵੀ ਜੋ ਸਿੱਧ ਨਹੀਂ ਪਾ ਸਕਦੇ, ਪ੍ਰਾਪਤੀ ਨਹੀਂ, ਮੁਕਤੀ ਨਹੀਂ ਪਾ ਸਕਦੇ। ਉਹਨਾਂ ਦੇ ਧਰਮ ਵਿੱਚ ਹੈ ਕਿ ਮੁਕਤੀ ਮਿਲਦੀ ਹੈ ਮੂੰਡ ਕਰਾ ਕੇ।
ਅਸੀਂ ਓਨਾ ਚਿਰ ਜਿੰਨਾ ਚਿਰ ਮੂੰਡ ਨਹੀਂ ਕਰਦੇ ਮੁਕਤੀ ਨਹੀਂ ਪਾ ਸਕਦੇ। ਹਰ ਭਗਤ ਜੀ ਦਾ ਉਲਟ ਅਰਥ ਦੱਸ ਰਹੇ ਹਨ, ਕਹਿੰਦੇ ਮੂੰਡ ਮੁੰਡਾਏ ਜੋ ਸਿਧ ਪਾਈ। ਫਿਰ ਅੱਗੇ ਬਚਨ ਕਰਦੇ ਹਨ, ਜਵਾਬ ਦਿੰਦੇ ਹਨ ਪ੍ਰਸ਼ਨ ਕਰਕੇ, ਮੁਕਤੀ ਭੇੜ ਨਾ ਗਈਆ ਕਾਈ। ਕਹਿੰਦੇ ਭੇਡ ਦਾ ਫਿਰ ਲੋਕ ਮੂੰਡ ਕਰਦੇ ਹੀ ਹਨ, ਪਤਾ ਹੀ ਹੈ। ਭੇਡ ਦੇ ਜਦੋਂ ਵਾਲ ਹੁੰਦੇ ਨੇ ਉਦੋਂ ਹੀ ਲਾਹ ਲੈਂਦੇ ਹਨ, ਉਹਦਾ ਮੂੰਡ ਹੁੰਦਾ ਭੇਡ ਦਾ। ਭੇਡ ਦੀ ਉੱਨ ਜਿਹੜੀ ਵਾਲ ਉਹਨਾਂ ਦੀ ਉੱਨ ਬਣਦੀ ਹੈ, ਤੇ ਥੋੜੇ ਦਿਨ ਬਾਅਦ ਜਦੋਂ ਵਾਲ ਆ ਜਾਂਦੇ ਹਨ ਫਿਰ ਭੇਡ ਦਾ ਮੂੰਡ ਕਰ ਦਿੰਦੇ ਹਨ। ਕਹਿੰਦੇ ਫਿਰ ਭੇਡ 'ਚ ਤੇ ਸਾਡੇ 'ਚ ਕੋਈ ਫਰਕ ਨਹੀਂ ਰਿਹਾ, ਭੇਡ ਦੀ ਰੋਜ਼ ਹੀ ਮੂੰਡ ਹੁੰਦੀ ਆ ਦੂਜੇ ਚੌਥੇ ਦਿਨ। ਭਗਤ ਜੀ ਕਹਿੰਦੇ ਫਿਰ ਉਹ ਮੁਕਤੀ ਪਾ ਲੈਂਦੀ, ਭੇਡ ਮੁਕਤੀ ਪਾ ਲੈਂਦੀ, ਮੁਕਤ ਭੇਡ ਨਾ ਗਈਆ ਕਾਈ। ਕਹਿੰਦੇ ਫਿਰ ਉਹਨੇ ਕਿਉਂ ਮੁਕਤੀ ਨਹੀਂ ਪਾਈ? ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਦੇਖੋ ਇੱਥੇ ਫਿਰ ਜਵਾਬ ਦਿੰਦੇ ਹਨ। ਫਿਰ ਭਗਤ ਜੀ ਬਚਨ ਕਰਦੇ ਹਨ ਕਿ ਬਿੰਦ ਰਾਖ ਜੋ ਤਰੀਏ ਭਾਈ। ਕਹਿੰਦੇ ਜੇ ਇਸ ਕਾ ਕੰਮ ਕਰਨ ਦੇ ਨਾਲ ਤਰਨਾ ਹੁੰਦਾ ਮੇਰੇ ਭਾਈ ਜਨੋ, ਹੇ ਮੇਰੇ ਭਰਾਵੋ, ਜੇ ਇਸ ਤਰ੍ਹਾਂ ਭਵ ਸਾਗਰ ਤੋਂ ਤਰ ਜੀਏ ਫਿਰ ਖੁਸਰੇ ਕਿਉਂ ਨਾ ਪਰਮਗਤ ਪਾਈ। ਕਹਿੰਦੇ ਫਿਰ ਖੁਸਰਾ ਕਿਉਂ ਨਹੀਂ ਪਰਮਗਤੀ ਪਾਉਂਦਾ, ਉਹਨੂੰ ਉਹਨੂੰ ਮੁਕਤੀ ਮਿਲ ਜਾਂਦੀ। ਕਹੋ ਕਬੀਰ ਸੁਨੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਫਿਰ ਅਖੀਰਲੀ ਤੁਕ ਵਿੱਚ ਭਗਤ ਜੀ ਬੇਨਤੀ ਕਰਦੇ ਹਨ, ਕਹੋ ਕਬੀਰ ਸੁਨੋ ਨਰ ਭਾਈ, ਮੈਂ ਕਬੀਰ ਕਹਿਣਾ ਕਰਦਾ ਹਾਂ, ਸਾਰੇ ਨਰ ਭਾਈ ਸੁਣਨਾ ਕਰੋ, ਰਾਮ ਨਾਮ ਬਿਨ ਮੁ ਕਿਨ ਮੁਕਤ ਗਤ ਪਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਭਗਤ ਜੀ ਕਹਿੰਦੇ ਰਾਮੇ ਹੋਏ ਰਾਮ ਦੇ ਨਾਮ ਤੋਂ ਬਿਨਾਂ ਭਾਈ ਕੋਈ ਗਤੀ ਨਹੀਂ ਪਾ ਸਕਦਾ, ਕੋਈ ਮੁਕਤ ਨਹੀਂ ਹੋ ਸਕਦਾ। ਰਮੇ ਹੋਏ ਰਾਮ ਦੇ ਨਾਮ ਨੂੰ ਜੀਭਾ ਨਾਲ ਜਪ ਕੇ ਅਸੀਂ ਮੁਕਤ ਹੋ ਸਕਦੇ ਹਾਂ। ਬਿਨਾਂ ਜਪਣ ਤੋਂ, ਬਿਨਾਂ ਧਿਆਉਣ ਤੋਂ, ਬਿਨਾਂ ਬੰਦਗੀ ਤੋਂ ਸਭ ਕਰਮ ਕਾਂਡ ਹੈ, ਕਿਸੇ ਗਤੀ ਨਹੀਂ ਪਾਈ। ਕਹਿੰਦੇ ਕੋਈ ਮੁਕਤ ਨਹੀਂ ਹੋ ਸਕਦਾ। ਇਹ ਕਬੀਰ ਸਾਹਿਬ ਜੀ ਸਾਨੂੰ ਪੁਕਾਰ ਕੇ ਕਹਿ ਰਹੇ ਹਨ। ਕਹਿੰਦੇ ਜੋ ਮਰਜ਼ੀ ਕਰੀ ਜਾਓ, ਜਿਵੇਂ ਮਰਜ਼ੀ ਸਵਾਂਗ ਰਚੀ ਜਾਓ, ਦੁਨੀਆ ਨੂੰ ਬੁੱਧੂ ਬਣਾਈ ਜਾਓ, ਕਰਮ ਕਾਂਡ ਰਚਾਈ ਜਾਓ, ਮਗਰ ਲਾਈ ਜਾਓ, ਪਰ ਦੁਨੀਆ ਦਾ ਭਗਤਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਕਹਿੰਦੇ ਭਗਤ ਜਪ ਜਪ ਕੇ ਉਹਦੇ ਨਾਲ ਰਿਸ਼ਤਾ ਬਣਾ ਲੈਂਦੇ ਹਨ, ਫਿਰ ਦੁਨੀਆ ਭਾਵੇਂ ਗਾਲਾਂ ਕੱਢੇ, ਨਿੰਦਿਆ ਕਰੇ, ਪੱਥਰ ਮਾਰੇ, ਉਹਨਾਂ ਨੂੰ ਕੋਈ ਵਾਸਤਾ ਨਹੀਂ ਹੁੰਦਾ। ਉਹਨਾਂ ਤਾਂ ਨਾਮ ਹੀ ਜਪਣਾ ਹੈ, ਭਗਤੀ ਕਰਨੀ ਹੈ। ਭਗਤੀ ਤੋਂ ਬਿਨਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਰਮ ਕਾਂਡਾਂ 'ਚ ਮੁਕਤੀ ਨਹੀਂ ਪਈ, ਮੁਕਤੀ ਨਹੀਂ ਪਾ ਸਕਦੇ। ਜਿੰਦੇ ਜੀ ਮੁਕਤ ਹੋਣਾ, ਜਿੰਨਾ ਚਿਰ ਸਵਾਸ ਹਨ ਜ਼ਿੰਦਗੀ ਆ ਮਨੁੱਖਾ ਜਨਮੈ, ਓਨਾ ਚਿਰ ਜੀਭ ਰਾਹੀਂ ਭਾਰੀ ਭਜਨ ਕਰਕੇ, ਨਾਮ ਜਪ ਕੇ, ਬੰਦਗੀ ਕਰਕੇ, ਬਾਣੀ ਪੜ੍ਹ ਕੇ ਸ਼ਬਦ ਦੇ ਨਾਲ ਲਿਵ ਜੋੜ ਕੇ, ਸ਼ਬਦ ਚਰਨ ਕਮਲ ਹਿਰਦੇ ਵਿੱਚ ਧਾਰ ਕੇ ਅਸੀਂ ਮੁਕਤੀ ਲੈ ਸਕਦੇ ਹਾਂ। ਉਦੋਂ ਵੀ ਐਵੇਂ ਸੀ ਭਜਨ ਕਰਨ ਤੋਂ ਬਿਨਾਂ। ਕਬੀਰ ਸਾਹਿਬ ਦੇ ਸਮੇਂ ਦੇਖੋ, ਉਦੋਂ ਕਬੀਰ ਸਾਹਿਬ ਜੀ ਉਦੋਂ ਕਹਿ ਰਹੇ ਆ, ਕਹਿੰਦੇ ਨਾਮ ਜਪਣ ਤੋਂ ਬਿਨਾਂ ਭਾਈ ਕੋਈ ਮੁਕਤੀ ਨਹੀਂ ਹੈ। ਫਿਰ ਉਹਨਾਂ ਧਾਰਨਾ ਦੇਖੋ ਕਿੰਨੀਆਂ ਦੱਸ ਸਾਨੂੰ ਸਮਝਾਉਣ ਵਾਸਤੇ, ਸਾਡੇ ਅੰਦਰ ਪਾਉਣ ਵਾਸਤੇ ਧਾਰਨਾ ਦਿੱਤੀਆਂ ਨੇ ਬਾਣੀ ਵਿੱਚ। ਆਪਾਂ ਕਈ ਵਾਰ ਕਹਿੰਦੇ ਹਾਂ ਧਾਰਨਾ ਦੀ ਲੋੜ ਨਹੀਂ ਹੈ। ਬਾਣੀ ਵਿੱਚ ਧਾਰਨਾ ਦਾ ਮਤਲਬ ਹੀ ਇਹ ਹੈ ਕਿ ਸਾਡੇ ਅੰਦਰ ਪੈ ਜਾਵੇ ਗੱਲ, ਸਾਨੂੰ ਸਮਝ ਲੱਗ ਜਾਵੇ। ਕਈ ਵਾਰੀ ਬਹੁਤੀ ਸਮਝ ਨਹੀਂ ਨਾ ਲੱਗਦੀ, ਫਿਰ ਵਾਰ-ਵਾਰ ਦੇਖੋ ਭਗਤ ਨੇ ਚਾਰ ਉਦਾਹਰਨਾਂ ਲੈ ਕੇ ਸਾਨੂੰ ਦੱਸਤਾ ਕਿ ਇਹ ਫਿਰ ਭੇੜ ਮੁਕਤ ਹੋ ਜਾਂਦੀ, ਫਿਰ ਮੂੰਡ ਕਰਾ ਕੇ ਸਿਰ ਦੀ ਅਸੀਂ ਮੁਕਤ ਹੋ ਜਾਂਦੇ। ਤੇ ਭਗਤ ਜੀ ਕਹਿੰਦੇ ਸਾਰੀਆਂ ਚੀਜ਼ਾਂ ਵਿੱਚ ਮੁਕਤੀ ਨਹੀਂ, ਜਿਸ ਕੱਪੜੇ ਲਾਹ ਕੇ ਫਿਰ ਅਸੀਂ ਮੁਕਤ ਹੋ ਜਾਂਦੇ, ਫਿਰ ਤਾਂ ਬਹੁਤ ਔਖਾ ਕੰਮ ਨਹੀਂ ਸੀ, ਵਸਤਰ ਲਾਹ ਕੇ ਸੁੱਟਦੇ, ਸਵਾਹ ਮਲ ਕੇ ਮੁਕਤੀ ਪਾ ਲੈਂਦੇ। ਫਿਰ ਤਾਂ ਮਿਹਨਤ ਦੀ ਲੋੜ ਨਹੀਂ ਸੀ ਭਜਨ ਕਰਨ ਦੀ, ਫਿਰ ਤਾਂ ਲੋਕ ਐਵੇਂ ਕਰਮ ਕਾਂਡਾਂ 'ਚ ਹੀ ਮੁਕਤ ਹੋਈ ਜਾਂਦੇ, ਫਿਰ ਦੁਨੀਆ ਤੇ ਇੰਨਾ ਗਾਹ ਥੋੜਾ ਪੈਣਾ ਸੀ। ਤੇ ਭਗਤੀ ਕਰਨ ਤੋਂ ਬਿਨਾਂ, ਭਗਤੀ ਕਰਨ ਤੋਂ ਬਿਨਾਂ, ਨਾਮ ਜਪਣ ਤੋਂ ਬਿਨਾਂ ਮਨ ਨਹੀਂ ਧੁੱਪਦਾ, ਮਨ ਨਹੀਂ ਸ਼ਾਂਤ ਹੁੰਦਾ। ਆਤਮਾ ਜਿਹੜੀ ਹੈ ਉਹ ਸ਼ਾਂਤ ਤਾਂ ਹੋ ਸਕਦੀ ਹੈ ਜੇ ਜੀਭਾ ਨਹੀਂ ਜਪ ਕੇ ਇਸ ਸਰੀਰ ਵਿੱਚ ਹੀ ਇਹਨੂੰ ਮੁਕਤ ਕਰ ਦਾਂਗੇ, ਫਿਰ ਜੂਨਾਂ ਤੋਂ ਰਹਿਤ ਹੁੰਦੀ ਹੈ। ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਭਗਤ ਜੀ ਦੇ ਚਾਰ ਸ਼ਬਦ ਸੰਪੂਰਨ ਹੁੰਦੇ ਹਨ। ਸਾਧ ਸੰਗਤ ਜੀਓ, ਬਾਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਬਾਣੀ ਵਿਚਾਰਦੇ ਜੀ, ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।